ਸੁਖਬੀਰ ਸਿੰਘ ਬਾਦਲ ਦਾ ਔਰ ਅਕਾਲੀ ਦਲ ਦਾ ਕਿ ਉਹਨਾਂ ਨੂੰ ਆਪਦਾ ਕੋਈ ਵਰਕਰ ਤਾਂ ਨਹੀਂ ਮਿਲਿਆ, ਉਹਨਾਂ ਨੂੰ ਇੱਕ ਗੈਂਗਸਟਰ ਦੀ ਸੱਸ ਨੂੰ ਉਹਨਾਂ ਨੇ ਬਾਹਰੋਂ ਲਿਆ ਕੇ ਉਸ ਹਲਕੇ ਦੇ ਵਿੱਚ ਉਤਾਰਿਆ ਤੇ ਮਹੀਨਿਆਂ ਬੱਧੀ ਉਹ ਗੈਂਗਸਟਰ ਸੀ ਜਿਹੜਾ ਉਹ ਲੋਕਾਂ ਨੂੰ, ਸਰਪੰਚਾਂ ਨੂੰ, ਐਮਸੀਆਂ ਨੂੰ, ਮੋਤਬਰ ਵਿਅਕਤੀਆਂ ਨੂੰ, ਤਰਨਤਾਰਨ ਹਲਕੇ ਦਿਆਂ ਨੂੰ ਉਹ ਡਰਾਉਂਦਾ ਰਿਹਾ, ਧਮਕਾਉਂਦਾ ਰਿਹਾ। ਤੁਸੀਂ ਗੱਲ ਕਰ ਰਹੇ ਹੋ ਗੈਂਗਸਟਰ ਕਿਹਦੀ ਪੈਦਾਇਸ਼ ਹੈ, ਉਹ ਅੱਜ ਤਾਂ ਪੈਦਾ ਨਹੀਂ ਹੋ ਗਏ। ਉਹ ਲੰਬਾ ਸਮਾਂ ਕਾਂਗਰਸ ਤੇ ਅਕਾਲੀ ਦਲ ਭਾਜਪਾ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਪੈਦਾ ਕੀਤਾ। ਅਸੀਂ ਤਾਂ ਪੰਜਾਬ ਤਾਂ ਉਹਦੇ ਅੱਜ ਕੰਡੇ ਚੁਗ ਰਿਹਾ ਹੈ। ਹੁਣ ਦੇਖੋ ਇਸ ਤਰ੍ਹਾਂ ਹੈ ਕਿ ਮੈਂ ਕਾਂਗਰਸ ਪਾਰਟੀ ਨੂੰ, ਬੀਬੀ ਰਜਿੰਦਰ ਕੌਰ ਭੁੱਲਰ ਜੀ ਇਹ ਕਹਿ ਕੇ ਗਏ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਇਹ ਅੱਤਵਾਦ ਦਾ ਦੌਰ ਬੜਾ ਲੰਬਾ ਸਮਾਂ ਪੰਜਾਬ ਦੇ ਉੱਪਰ ਹੰਢਾਇਆ ਹੈ। ਗੈਂਗਸਟਰਾਂ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਗੈਂਗਸਟਰ ਕਿਹਦੀ ਪੈਦਾਇਸ਼ ਹੈ, ਉਹ ਅੱਜ ਤਾਂ ਪੈਦਾ ਨਹੀਂ ਹੋ ਗਏ। ਉਹ ਲੰਬਾ ਸਮਾਂ ਕਾਂਗਰਸ ਤੇ ਅਕਾਲੀ ਦਲ ਭਾਜਪਾ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਪੈਦਾ ਕੀਤਾ। ਅਸੀਂ ਤਾਂ ਪੰਜਾਬ ਤਾਂ ਉਹਦੇ ਅੱਜ ਕੰਡੇ ਚੁਗ ਰਿਹਾ ਹੈ। ਹੁਣ ਆ ਜਿਹੜੀ ਤਰਨਤਾਰਨ ਦੀ ਵੀ ਇਲੈਕਸ਼ਨ ਹੋ ਕੇ ਹਟੀ ਹੈ, ਤੁਸੀਂ ਇਹ ਦੇਖੋ ਕਿ ਇੰਨਾ ਸ਼ਰਮਨਾਕ ਵਰਤਾਰਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਦਾ ਔਰ ਅਕਾਲੀ ਦਲ ਦਾ ਕਿ ਉਹਨਾਂ ਨੂੰ ਆਪਦਾ ਕੋਈ ਵਰਕਰ ਤਾਂ ਨਹੀਂ ਮਿਲਿਆ, ਉਹਨਾਂ ਨੂੰ ਇੱਕ ਗੈਂਗਸਟਰ ਦੀ ਸੱਸ ਨੂੰ ਉਹਨਾਂ ਨੇ ਬਾਹਰੋਂ ਲਿਆ ਕੇ ਉਸ ਹਲਕੇ ਦੇ ਵਿੱਚ ਉਤਾਰਿਆ ਤੇ ਮਹੀਨਿਆਂ ਬੱਧੀ ਉਹ ਗੈਂਗਸਟਰ ਸੀ ਜਿਹੜਾ ਉਹ ਲੋਕਾਂ ਨੂੰ, ਸਰਪੰਚਾਂ ਨੂੰ, ਐਮਸੀਆਂ ਨੂੰ, ਮੋਤਬਰ ਵਿਅਕਤੀਆਂ ਨੂੰ, ਤਰਨਤਾਰਨ ਹਲਕੇ ਦਿਆਂ ਨੂੰ ਉਹ ਡਰਾਉਂਦਾ ਰਿਹਾ, ਧਮਕਾਉਂਦਾ ਰਿਹਾ, ਧਮਕੀਆਂ ਦਿੰਦਾ ਰਿਹਾ ਜਾਨੋਂ ਮਾਰਨ ਦੀਆਂ। ਤੇ ਇਹ ਗੱਲ ਹੈ ਜਿਹੜੀ ਇਹ ਬਿਯੋਂਡ ਡਾਊਟ ਪ੍ਰੂਵ ਹੋ ਚੁੱਕੀ ਕਿ ਉਹਨਾਂ ਦਾ ਜਿਹੜਾ IT cell ਦਾ ਜੋ ਇੰਚਾਰਜ ਸੀ ਨਛੱਤਰ ਗਿੱਲ, ਉਹ ਆਪ ਜਾ ਕੇ ਲੋਕਾਂ ਦੇ ਨਾਲ ਆਪਦੇ ਫੋਨ ਤੋਂ ਉਹ ਗੈਂਗਸਟਰ ਬਾਠ ਜਿਹੜਾ ਬਾਹਰ ਬੈਠਾ ਹੈ ਉਹਦੇ ਨਾਲ ਗੱਲ ਕਰਾਉਂਦਾ ਸੀ ਤੇ ਡਰਾਇਆ ਧਮਕਾਇਆ ਜਾਂਦਾ ਸੀ। ਕਿ ਤੇ ਸੁਖਬੀਰ ਬਾਦਲ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉਹਨਾਂ ਕੋਲ, ਅਕਾਲੀ ਦਲ ਕੋਲ ਕੀ ਕੋਈ ਵਰਕਰ ਨਹੀਂ ਬਚਿਆ? ਗੈਂਗਸਟਰ ਪਹਿਲਾਂ ਤਾਂ ਪਿਛਲੇ 10 ਸਾਲ ਦੇ ਰਾਜ ਭਾਗ ਦੇ ਵਿੱਚ ਉਹਨਾਂ ਨੇ ਗੈਂਗਸਟਰਿਜ਼ਮ ਪੈਦਾ ਕੀਤਾ, ਗੁੰਡਾ ਤੰਤਰ ਪੈਦਾ ਕੀਤਾ ਉਹਨਾਂ ਤੋਂ ਗਲਤ ਕੰਮ ਕਰਾਉਣ ਦੇ ਲਈ, ਤੇ ਹੁਣ ਉਸ ਤੋਂ ਵੀ ਦੋ ਕਦਮ ਅੱਗੇ ਵੱਧ ਕੇ ਆਪਦੇ ਕੈਂਡੀਡੇਟ ਵਜੋਂ ਅਕਾਲੀ ਦਲ ਨੇ ਔਰ ਸੁਖਬੀਰ ਬਾਦਲ ਨੇ ਉਹਨਾਂ ਨੂੰ ਫੀਲਡ ਦੇ ਵਿੱਚ ਉਤਾਰਨਾ ਸ਼ੁਰੂ ਕਰ ਦਿੱਤਾ। ਅਕਾਲੀ ਦਲ ਦਾ ਕੰਪਲੀਟ ਗੁੰਡਾਕਰਨ ਹੈ ਜਿਹੜਾ ਉਹ ਸੁਖਬੀਰ ਬਾਦਲ ਨੇ ਇਸ ਇਲੈਕਸ਼ਨ ਦੇ ਵਿੱਚ ਕਰ ਦਿੱਤਾ ਤੇ ਇਹ ਇੰਨਾ ਨਿੰਦਣਯੋਗ ਤੇ ਇੰਨਾ ਭਿਆਨਕ ਪਾਸੇ ਇਹਨਾਂ ਨੇ ਪੰਜਾਬ ਦੀ ਰਾਜਨੀਤੀ ਨੂੰ ਤੋਰ ਦਿੱਤਾ ਕਿ ਜਿੱਥੇ ਇੱਕ ਪਾਸੇ ਹੱਥ ਜੋੜ ਕੇ ਪਿਆਰ ਨਾਲ ਤੇ ਕੰਮ ਦੇ ਆਧਾਰ ਤੇ ਅਸੀਂ ਵੋਟ ਮੰਗਦੇ ਆ, ਇਹ ਡਰਾ ਧਮਕਾ ਕੇ ਲੋਕਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਇਹ ਵੋਟਾਂ ਮੰਗਦੇ ਨੇ। ਸਾਬਤ ਕੀ ਕਰਨਾ ਚਾਹੁੰਦੇ ਨੇ ਇਹ?
ਇਹ ਤੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਅਕਾਲੀ ਦਲ ਜੜੋਂ ਖਤਮ ਹੋ ਚੁੱਕਿਆ, ਸਿਰਫ ਔਰ ਸਿਰਫ ਆਪਦੀ ਸਿਆਸੀ ਹੋਂਦ ਬਚਾ ਕੇ ਰੱਖਣਾ ਚਾਹੁੰਦੇ ਨੇ। ਉਹ ਗੈਂਗਸਟਰਾਂ ਨੂੰ, ਗੁੰਡਿਆਂ ਬਦਮਾਸ਼ਾਂ ਨੂੰ ਇਲੈਕਸ਼ਨਾਂ ਦੇ ਵਿੱਚ ਟਿਕਟਾਂ ਦੇ ਕੇ, ਤਾਂ ਕਿ ਉਹਨਾਂ ਤੋਂ ਡਰਾ ਧਮਕਾ ਕੇ ਉਹਨਾਂ ਤੋਂ ਉਹਨਾਂ ਦੇ ਜ਼ਰੀਏ ਵੋਟਾਂ ਲਈਆਂ ਜਾ ਸਕਣ। ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਸੁਖਬੀਰ ਬਾਦਲ ਨੂੰ ਕਿ ਜੋ ਪਹਿਲਾਂ ਵੀ ਪਰਚੇ ਦਰਜ ਹੋਏ ਨੇ, ਜੋ ਧਮਕੀਆਂ ਮਿਲੀਆਂ ਸੀ ਉਹਨਾਂ ਦੇ, ਜੋ ਕੰਚਨਪ੍ਰੀਤ ਦੇ ਉੱਪਰ ਔਰ ਬਾਕੀ ਜਣਿਆਂ ਦੇ ਉੱਪਰ ਜੋ ਪਰਚੇ ਦਰਜ ਹੋਏ ਨੇ, ਡਿਟੇਲ ਦੇ ਵਿੱਚ ਉਹਨਾਂ ਦੀ ਜਾਂਚ ਪੜਤਾਲ ਹੋਊਗੀ। ਬਲਕਿ ਮੈਂ ਤਾਂ ਆਮ ਆਦਮੀ ਪਾਰਟੀ ਦਾ ਇੱਕ ਨਿਮਾਣਾ ਜਿਹਾ ਵਰਕਰ ਹੋਣ ਦੇ ਨਾਤੇ ਮੈਂ ਤਾਂ ਸਰਕਾਰ ਨੂੰ ਵੀ ਇਹ ਬੇਨਤੀ ਕਰੂੰਗਾ ਔਰ ਸਮੁੱਚੇ ਪੰਜਾਬ ਨੂੰ ਮੈਂ ਕਹੂੰਗਾ ਕਿ ਇਸ ਗੱਲ ਦੇ ਵਿੱਚ ਅੱਜ ਗਹਿਨ ਜਾਂਚ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ ਕਿ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਦੇ ਇਹਨਾਂ ਗੈਂਗਸਟਰਾਂ ਦੇ ਨਾਲ, ਇਹਨਾਂ ਗੁੰਡਾ ਅਨਸਰਾਂ ਦੇ ਨਾਲ ਕੀ ਸੰਬੰਧ ਨੇ।